ਕਿਸੇ ਮਾਮਲੇ ਦੀ ਪੈਰਵਾਈ ਕਰਨ ਗਏ ਪੁਲਿਸ ਮੁਲਾਜ਼ਮਾਂ ਨੇ ਘਰ ਦੇ ਵਿੱਚ ਵੜ ਕੇ ਗੁੰਡਾਗਰਦੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਸ਼ਰੇਆਮ ਔਰਤ ਨੂੰ ਗੁੱਟ ਤੋਂ ਫੜ ਕੇ ਖਿੱਚ ਧੂਹ ਕੀਤੀ ਗਈ। ਐਨਾ ਹੀ ਨਹੀਂ, ਅੱਗੇ ਦੇਖਿਓ, ਥਾਣੇਦਾਰ ਨੇ ਔਰਤ ਦੇ ਠੁੱਡੇ ਵੀ ਮਾਰੇ ਨੇ। ਇਹਨਾਂ ਮੁਲਾਜ਼ਮਾਂ ਨੂੰ ਖਾਕੀ ਵਰਦੀ ਦਾ ਨਸ਼ਾ ਇਸ ਕਦਰ ਚੜ ਗਿਆ ਕਿ ਇਹਨਾਂ ਨੇ ਔਰਤਾਂ ਦੀ ਵੀ ਲਿਹਾਜ਼ ਨਾ ਕੀਤੀ। ਮਾਮਲਾ ਫਿਰੋਜ਼ਪੁਰ ਦੇ ਮੋਗਾ ਰੋਡ ਤੇ ਸਥਿਤ ਕ੍ਰਿਸ਼ਨਾ ਇਨਕਲੇਵ ਦਾ ਹੈ।
ਛੇੜਤਾ ਉਹ ਦੇ ਨੰਬਰ ਕੱਢੀ, ਨੰਬਰ ਕੱਢ, ਮੈਂ ਆਪਣੇ ਐਮਐਲਏ ਸਾਹਿਬ ਨੂੰ ਬੁਲਾਵਾਂ, ਇੱਥੇ ਬੁਲਾਵਾਂ।
ये सारे मुंडे बाड़ी रखती है।
ਪਾਣੀ ਦੇ ਮਾੜਿਆ। ਕੋਈ ਨਹੀਂ, ਕੋਈ ਨਹੀਂ ਜੀ। ਇੱਕ ਆ ਦੇਖੋ ਜੀ, ਆ ਗੇਟ ਬੰਦ ਹੈ, ਆ ਗੇਟ ਬੰਦ ਆ।
40 बंदे खड़े बाड़ी है।
ਸੁਰਜੀਤ ਜੀ ਆਏ ਨੇ, ਇਹਨਾਂ ਦੇ ਇੱਕ ਵਾਰੀ ਕਹਿਣ ਤੇ ਕਿ ਕਿਸੇ ਨੇ ਛੇੜਤਾ। ਇਹ ਕੋਈ ਕੁੜੀ ਹੈ, ਛੇੜਤਾ ਉਹਨੂੰ? 50 ਸਾਲ ਦੀ ਜਨਾਨੀ ਹੈ, ਉਹਨੂੰ ਕੌਣ ਛੇੜ ਦੇਗਾ? ਆਹ ਦੇਖੋ ਜੀ, ਜਨਾਬ ਨੇ ਹੱਥ ਚੱਕਿਆ, ਆਹ ਲੇਡੀਜ਼ ਤੇ ਹੱਥ ਚੱਕਿਆ ਆਹ ਸੁਰਜੀਤ ਸਿੰਘ ਐਸਆਈ ਨੇ।
हाँ।
ਉਹ ਹੱਥ ਆ ਦੇਖ, ਹੱਥ ਫੜੇ ਆ ਆਪਣੇ ਸੁਰਜੀਤ ਸਿੰਘ ਆਪਣੇ ਆ ਕਿਹੜੇ ਆਪਣੇ ਓਏ ਹੱਥ ਆਹ ਆਪਣੇ ਸੁਰਜੀਤ ਜੀ ਨੇ। ਇੱਧਰ ਹੋਈ, ਇੱਧਰ ਮੁੰਡੇ ਆ ਲੇਡੀਜ਼ ਆ ਦੇਖ ਆ ਸੁਰਜੀਤ ਇੱਧਰ ਆ ਮੜਾ, ਪਰਾਂ ਹੋਇਆ, ਇੱਧਰ ਆ।
ਦੇਖੋ, ਨਾ ਨਾ। ਗਲਤ ਕੰਮ ਨਹੀਂ ਕਰਨਾ, ਗਲਤ ਕੰਮ ਨਹੀਂ ਕਰਨਾ।
ਆਪਣੇ ਉਹ ਹੈਲੋ, ਆ ਦੇ ਸੁਰਜੀਤ, ਆ ਦੇ ਸੁਰਜੀਤ ਸਿੰਘ ਨੇ ਉਹਦੀ ਪਰਾਂ ਹੋ ਯਾਰ ਤੂੰ। ਆ ਵੀ ਲੇਡੀਜ਼ ਖੜੀ ਹੈ। ਆ ਸੁਰਜੀਤ ਸਿੰਘ ਜੀ ਨੇ, ਆ ਆਪਣੇ ਸੁਰਜੀਤ ਸਿੰਘ ਜੀ ਨੇ ਆਏ ਨੇ।
ਬਿਲਕੁਲ ਨਹੀਂ, ਮੇਰੀ
ਠੀਕ ਹੈ ਜੀ, ਆ ਗਏ ਨੇ। ਇਹਨਾਂ ਨੇ ਜਈ ਦੇ ਆ ਦੇਖੋ ਹੱਥ ਚੱਕੇ। ਇੱਥੇ ਬੈਠੋ ਇੱਕ ਮਿੰਟ। ਆ ਦੇਖੋ, ਤਿੰਨ ਜਨਾਨੀਆਂ ਬੈਠੀਆਂ ਨੇ। ਆ ਸੁਰਜੀਤ ਸਿੰਘ ਜੀ ਨੇ ਤੇ ਆਪਣੇ ਆ ਕੀ ਨਾਮ ਪਤਾ ਨਹੀਂ, ਆ ਸਿਵਲ ਵਰਦੀ ਚ ਆਏ ਨੇ, ਇੱਕ ਆ ਆ ਗਏ ਨੇ। ਆ ਦੇਖੋ ਲੇਡੀਜ਼ ਖੜੀ, ਇਹਨਾਂ ਨੇ ਹੱਥ ਚੱਕਿਆ ਇਹਨਾਂ ਤੇ। ਸੁਰਜੀਤ ਸਿੰਘ ਜੀ ਨੇ ਏਐਸਆਈ, ਸੁਰਜੀਤ ਸਿੰਘ ਏਐਸਆਈ ਤਾਂ ਇੱਕ ਵਿਦਆਊਟ ਯੂਨੀਫਾਰਮ ਤੇ ਇੱਕ ਆ ਯੂਨੀਫਾਰਮ ਤੋਂ ਬਗੈਰ। ਠੀਕ ਹੈ ਜੀ। ਇਹ ਬੰਦਿਆਂ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਉਹ ਉਹਨੂੰ ਬਣਾ ਲਿਆ, ਆਪਣੇ ਐਮਐਲਏ ਸਾਹਿਬ ਨੂੰ ਲੈ ਕੇ। ਆ ਸੁਰਜੀਤ ਸਿੰਘ ਏਐਸਆਈ ਨੇ, ਆ ਸੁਰਜੀਤ ਸਿੰਘ ਏਐਸਆਈ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਆਹ ਹੀ ਸੁਰਜੀਤ ਸਿੰਘ ਐਸਆਈ ਤੇ ਆ ਆਇਆ ਇਹਨਾਂ ਨਾਲ ਛਪਾਟਾ, ਇੱਕ ਉਹ ਛਪਾਟਾ। ਇਹਨਾਂ ਦੀ ਗੱਡੀ ਨੰਬਰ ਵੀ ਹੈ ਨਹੀਂ ਇੱਕ। ਅੱਜ ਮੈਂ ਆਰਟੀਓ ਦਫ਼ਤਰ ਨੂੰ ਫੋਨ ਕਰਦਾ, ਗੱਡੀ ਵੀ ਸੀਲ ਕਰਾਣੀ ਨਾ ਦੇਖੀ ਅੱਜ। ਆਹੀ ਬੰਦਾ ਭੱਜ ਰਿਹਾ, ਉਹ ਸੁਰਜੀਤ ਸਿੰਘ ਐਸਆਈ ਬਾਈ ਲੱਤ ਮਾਰੀ ਲੇਡੀਜ਼ ਨੂੰ। ਆਹ ਉਹਦਾ ਗੱਡੀ ਨੰਬਰ ਹੈ। ਆ ਸੁਰਜੀਤ ਸਿੰਘ ਐਸਆਈ ਚੱਲਾ ਜੀ। ਠੀਕ ਹੈ ਜੀ।
ਸਰ, ਮੇਰਾ ਨਾਮ ਜਾਦਵਿੰਦਰ ਆ, ਮੈਂ ਪਿੰਡ ਆਲੇਵਾਲ ਦਾ ਮੌਜੂਦਾ ਪੰਚਾਇਤ ਮੈਂਬਰ ਆ ਜੀ। ਕੱਲ ਜਦੋਂ ਥਾਣਾ ਕੁਲਗੜੀ ਦੇ ਮੁਲਾਜ਼ਮ ਆਏ, ਉਸ ਟਾਈਮ ਸਮੇਂ ਮੈਂ ਮੌਜੂਦ ਸੀ ਉੱਥੇ। ਉਹ ਜਦੋਂ ਥਾਣਾ ਮੁਲਾਜ਼ਮਾਂ ਨੇ ਵਿਨੋਦ ਨੂੰ ਆਪਣੇ ਨਾਲ ਜਾਣਾ ਚਾਹਿਆ ਤਾਂ ਉਹ ਰੂਪਲਾਲ ਦੀ ਪਤਨੀ ਸੁਨੀਤਾ ਅਤੇ ਉਸ ਦਾ ਬੇਟਾ ਸੁਮਿਤ, ਇਹਨਾਂ ਨੂੰ ਗਾਲੋ ਗਲੋਚ, ਮੁਲਾਜ਼ਮਾਂ ਨਾਲ ਗਾਲੀ ਗਲੋਚ ਕੀਤਾ ਅਤੇ ਕਹਿੰਦੇ ਕਿ ਅਸੀਂ ਇਸ ਨੂੰ ਆਪਣੇ ਨਹੀਂ ਲਿਜਾਣ ਦੇਣਾ ਵਿਨੋਦ ਨੂੰ। ਉਸ ਦੀ ਪਤਨੀ ਨੇ ਪਹਿਲਾਂ ਤਾਂ ਮੁਲਾਜ਼ਮ ਦੀ ਬਾਂਹ ਫੜ ਲਈ ਇੱਕ ਦੀ, ਪਰ ਉਹਨੇ ਆਪਣੀ ਬਾਂਹ ਛਡਾ ਲਈ। ਉਸ ਤੋਂ ਬਾਅਦ ਜਦੋਂ ਫਿਰ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮਾਂ ਨੇ, ਤਾਂ ਉਸ ਦੀ ਪਤਨੀ ਸੁਨੀਤਾ ਨੇ ਇੱਕ ਮੁਲਾਜ਼ਮ ਦੀ ਲੱਤ ਫੜ ਲਈ। ਉਸਨੇ ਲੱਤ ਨੂੰ ਆਪਣੇ ਛਡਾਉਣ ਦੀ ਕੋਸ਼ਿਸ਼ ਜਦੋਂ ਲੱਤ ਨੂੰ ਕੀਤੀ ਤਾਂ ਇਹਨਾਂ ਨੇ, ਉਹਨੇ ਤਾਂ ਆਪਦੀ ਲੱਤ ਨੂੰ ਛੁਡਾਇਆ, ਪਰ ਇਹਨਾਂ ਨੇ ਉਸ ਨੂੰ ਦੂਜੇ ਰੂਪ 'ਚ ਦਿਖਾ ਕੇ ਕਹਿੰਦੇ ਆ ਕਿ ਉਸਨੇ ਲੱਤ ਮਾਰੀ ਹੈ, ਪਰ ਐਵੇਂ ਦਾ ਕੁਝ ਨਹੀਂ। ਮੈਂ ਮੌਜੂਦਾ ਗਵਾਹ ਉਸ ਸਮੇਂ ਦਾ, ਮੌਜੂਦਾ ਮੈਂਬਰ ਪੰਚਾਇਤ ਆ ਜੀ, ਮੈਂ ਸੱਚ ਕਹਿ ਰਿਹਾ। ਮੈਂ ਮੌਜੂਦਾ ਸਮਾਂ ਤੇ ਸਾਰਾ ਕੁਝ ਜੋ ਦੇਖਿਆ ਉਹ ਬਿਲਕੁਲ ਸਹੀ ਨਹੀਂ ਜੀ, ਉਹ ਕਿਤੇ ਵੀ ਗਲਤ ਨਹੀਂ।
ਮੁਲਾਜ਼ਮ ਆਪਦੀ ਬਿਲਕੁਲ ਸਹੀ ਸੀਗਾ? ਉਹਨੇ ਪੁੱਛਗਿੱਛ ਕੀਤੀ ਹੈ ਇਕੱਲੀ?
ਉਹਨੇ ਇਕੱਲੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਇਹ ਕਿਹਾ ਗਿਆ ਕਿ ਇਸ ਨੂੰ ਨਾਲ ਜਾਣਾ, ਤਫਤੀਸ਼ ਕਰਨੀ ਆ ਬਸ ਉਹਨਾਂ ਨੇ ਇੰਨਾ ਕਿਹਾ, ਪਰ ਇਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉਸ ਦੀ ਲੱਤ ਫੜ ਲਈ।
ਕੋਈ ਇਸ਼ੂ ਕੋਈ ਹੋਰ ਬਣਾਇਆ ਜਾ ਰਿਹਾ?
ਇਸ਼ੂ ਕੁਝ ਹੋਰ ਬਣਾਇਆ ਜਾ ਰਿਹਾ। ਇਹ ਬਾਅਦ ਚ ਇਹ ਵੀ ਉਹਨਾਂ ਇਹ ਗੱਲ ਕਹੀ ਆ ਸੁਨੀਤਾ ਨੇ ਤੇ ਉਸ ਦੇ ਬੇਟੇ ਨੇ ਵੀ ਇਹ ਔਰਤ, ਉਹਦੇ ਚਰਿੱਤਰ ਤੇ ਵੀ ਇਹਨਾਂ ਨੇ ਉਂਗਲਾਂ ਉਠਾਈਆਂ ਕਿ ਇਹ ਬਦਚਲਤ ਔਰਤ ਹੈ ਤੇ ਹੁਣ ਅਸੀਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਖਸ਼ਣਾ ਤੇ ਨਾ ਕਿਰਨ ਨੂੰ ਬਖਸ਼ਣਾ, ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਸਾਡੇ ਤੋਂ ਜ਼ੋਰ ਲੱਗਾ ਸੀ ਫਸਾ ਕੇ ਹਟਾਂਗੇ।
ਜਾਂਚ ਹੋਣੀ ਚਾਹੀਦੀ ਹੈ।
ਇਸ ਦੀ ਮੈਂ ਮੰਗ ਕਰਦਾ ਕਿ ਬਹੁਤ ਡੂੰਘਾਈ ਤੱਕ ਜਾਂਚ ਹੋਣੀ ਚਾਹੀਦੀ।
ਮੇਰਾ ਨਾਮ ਸੁਨੀਤਾ ਹੈ, ਮੈਂ ਕ੍ਰਿਸ਼ਨਾ ਕਲੇ ਦੀ ਰਹਿਣ ਵਾਲੀ ਹਾਂ ਤੇ ਕੱਲ ਸ਼ਾਮੀ 5 ਵਜੇ ਪੁਲਿਸ ਵਾਲਿਆਂ ਨੇ ਮੇਰੇ ਘਰ ਆ ਕੇ ਮੇਰੇ ਨਾਲ ਬੜੀ ਕੁੱਟਮਾਰ ਕੀਤੀ ਹੈ। ਚਾਰ ਪੁਲਿਸ ਵਾਲੇ ਸੀਗੇ, ਦੋ ਵਰਦੀ ਪਾਈ ਸੀ, ਦੋ ਸਿਵਲ 'ਚ ਸੀਗੇ ਤੇ ਅੰਦਰ ਵੜ ਕੇ ਉਹਨਾਂ ਨੇ ਮੇਰੇ ਮੁੰਡੇ ਨੂੰ ਵੀ ਮਾਰਿਆ, ਮੈਨੂੰ ਵੀ ਮਾਰਿਆ, ਠੁੱਡੇ ਵੀ ਮਾਰੇ, ਮੇਰੀ ਬਾਂਹ ਵੀ ਤੋੜਤੀ ਹੈ, ਪੇਟ 'ਚ ਵੀ ਲੱਤਾਂ ਮਾਰੀਆਂ ਮੇਰੇ। ਸਿਰਫ ਇਹੀ ਸੀ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਕੀ ਕਾਗਜ਼ 'ਚ ਲੈ ਕੇ ਆਏ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਲਿਖਿਆ ਸੀ। ਤੇ ਮੇਰਾ ਆਦਮੀ ਡਿਊਟੀ ਤੇ ਸੀ ਤੇ ਉਹ ਕਹਿੰਦੇ ਆਦਮੀ ਅੰਦਰ ਹੈ, ਇਹਨੂੰ ਬਾਹਰ ਕੱਢੋ, ਅੰਦਰ ਲੁਕਿਆ ਹੋਇਆ ਹੈ। ਤੇ ਉਹਨੂੰ ਬਾਹਰ ਕੱਢਣ ਦੇ ਪਿੱਛੇ, ਅੰਦਰ ਵੜਨ ਦੇ ਪਿੱਛੇ ਮੈਨੂੰ ਮਾਰਿਆ ਉਹਨਾਂ ਨੇ। ਅੰਦਰ ਵੜ ਕੇ ਬੜੀ ਕੁੱਟਮਾਰ ਕੀਤੀ ਹੈ। ਅਜੇ ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ, ਉਹਨੇ ਕੁੰਡੀ ਪਾਈ ਸੀਗੀ। ਸਿਰਫ ਇਸੀ ਗੱਲ ਤੇ ਉਹਨੇ ਕੁੰਡੀ ਪਾ ਕੇ ਰਗੜਾਈ ਕਰਨੀ ਸੀ, ਇਸੀ ਗੱਲ ਦੇ ਪਿੱਛੇ ਉਹਨਾਂ ਨੇ ਮੇਰੇ ਆਦਮੀ ਤੇ ਗਲਤ ਇਲਜ਼ਾਮ ਲਾਇਆ ਕਿ ਵੀ ਇਹਨੂੰ ਮੈਨੂੰ ਛੇੜਦੇ ਆ। ਬਸ ਇਹ ਕਿਹਾ ਪੁਲਿਸ ਵਾਲਿਆਂ ਨੇ ਕਿ ਰੂਪ ਲਾਲ ਇਹ ਲਿਖਿਆ ਪਰਚੇ 'ਚ ਤੇ ਉਹ ਮਤਲਬ ਜਨਾਨੀ ਨੂੰ ਗਲਤ ਇਸ਼ਾਰੇ ਕਰਦਾ ਹੈ, ਅੱਖ ਮਾਰਦਾ ਹੈ, ਪਤਾ ਨਹੀਂ ਇਦਾਂ ਕਿਹਾ ਉਹਨੇ। ਬਸ ਇਸ ਗੱਲ ਦੇ ਪਿੱਛੇ ਮਾਰਕੁੱਟ ਹੋਈ ਹੈ, ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ। ਕੱਲ ਤਾਂ ਮੇਰੀ ਕੰਡੀਸ਼ਨ ਬਹੁਤ ਖਰਾਬ ਸੀ, ਮੈਂ ਬੋਲ ਨਹੀਂ ਸਕ ਰਹੀ ਸੀ। ਅੱਜ ਥੋੜਾ ਸਹੀ ਹੈ ਤੇ ਬੋਲਿਆ ਜਾ ਰਿਹਾ ਮੇਰੇ ਕੋਲੋਂ ਮਾੜਾ ਮੋਟਾ। ਮੇਰਾ ਮੂੰਹ ਮਾਂ ਸਭ ਉਹਨੇ ਲੱਤਾਂ ਮਾਰ ਮਾਰ ਕੇ ਸਭ ਤੋੜਤਾ ਹੋਇਆ, ਹੱਥ ਵੀ ਮੇਰਾ ਟੁੱਟ ਗਿਆ ਹੋਇਆ ਸਾਰਾ, ਲੱਤਾਂ ਬਹੁਤ ਜ਼ਿਆਦਾ ਮਾਰੀਆਂ ਮੈਨੂੰ, ਕੰਡੀਸ਼ਨ ਮੇਰੀ ਬਹੁਤ ਜ਼ਿਆਦਾ ਖਰਾਬ ਹੈ।
ਕਿੰਨੀ ਕੁ ਬੇਰਹਿਮੀ ਨਾਲ ਜਿਹੜੀ ਕੁੱਟਮਾਰ ਹੋਈ?
ਬੜੀ ਬੇਰਹਿਮੀ ਨਾਲ ਮੈਨੂੰ ਮਾਰਿਆ ਉਹਨੇ।
ਵਰਦੀ ਵਾਲਾ ਸੀਗਾ ਬੰਦਾ?
ਸੁਰਜੀਤ ਨਾਮ ਹੈ ਉਹਦਾ, ਵਰਦੀ ਵਾਲਾ। ਇੱਕ ਨੇ ਹੱਥ ਫੜਿਆ, ਇੱਕ ਨੇ ਮਾਰਿਆ ਮੈਨੂੰ, ਠੁੱਡੇ ਲੱਤਾਂ ਬਹੁਤ ਮਾਰੀਆਂ, ਜਿਹਦੀ ਅਸੀਂ ਵੀਡੀਓ ਵੀ ਨਹੀਂ ਬਣਾਈ ਹੈਗੀ ਹੈ ਔਰ ਕੁਝ ਹੀ ਬਣਾ ਸਕੇ, ਥੋੜੀ ਬਹੁਤੀ ਬਣਾਈ ਹੈ ਬਸ, ਜ਼ਿਆਦਾ ਨਹੀਂ ਬਣਾ ਸਕੇ ਬੱਚੇ, ਕਿਉਂਕਿ ਇਹਨਾਂ ਨੇ ਹੱਥੋਂ ਪਾਈ ਇੱਕਦਮ ਹੀ ਹਮਲਾ ਕੀਤਾ ਘਰ ਦੇ ਵਿੱਚ ਆ ਕੇ। ਬਸ ਇਸ ਤੋਂ ਅੱਗੇ ਮੈਂ ਕੁਝ ਨਹੀਂ ਕਹਿ ਸਕਦੀ, ਮੈਨੂੰ ਇਨਸਾਫ ਚਾਹੀਦਾ।
ਲਾਡੀ ਗੈਰੀ ਵੀ ਆਇਆ, ਉਹਨੇ ਵੀ ਕਿਹਾ ਵੀ ਤੁਸੀਂ ਲੇਡੀਜ਼ ਨਾਲ ਇਦਾਂ ਬਦਸਲੂਕੀ ਨਹੀਂ ਕਰ ਸਕਦੇ। ਕਹਿੰਦੇ ਇਹ ਬਸ ਸਾਡੇ ਕੋਲ ਗਲਤੀ ਹੋ ਗਈ, ਉਹ ਇਹ ਕਹਿਣ ਲੱਗ ਗਿਆ ਤੇ ਚਲੇ ਗਏ। ਪਰ
ਕੀ ਤੁਹਾਡੇ ਘਰ ਵਾਲੇ ਨੇ ਜਿਹੜਾ ਆਰੋਪ ਕਰਤਾ ਸੀ ਤੁਹਾਨੂੰ ਇਹ?
ਬਿਜਲੀ ਕਾਰਨ, ਕੁੰਡੀ ਕਾਰਨ ਕਰਕੇ। ਇੱਕ ਤਾਂ ਚੋਰੀ ਕਰਦੇ ਆ, ਉੱਪਰੋਂ ਗਲਤ ਇਲਜ਼ਾਮ ਲਗਾਉਂਦੇ ਆ, ਚੋਰੀਆਂ ਕਰਦੇ ਆ। ਦੋਨਾਂ ਘਰਾਂ ਨੇ ਕੁੰਡੀਆਂ ਪਾਈਆਂ, ਮਾਂ ਧੀਆਂ ਦੋਨਾਂ ਨੇ ਕੁੰਡੀਆਂ ਪਾਈਆਂ ਹੋਈਆਂ, ਪੱਥਰ ਲਗਾਏ। ਉਹ ਮਸ਼ੀਨ ਚਲਾਉਣ ਲੱਗੇ ਸੀ ਰਗੜਾਈ ਦੀ, ਮੀਟਰ 'ਚ ਕੁੰਡੀ ਪਾਈ ਉਹਨਾਂ ਨੇ। ਅਸੀਂ ਕਿਹਾ ਸਾਡੀ ਬੱਤੀ ਡਿਮ ਹੋ ਜਾਏਗੀ, ਬਸ ਇਸ ਬਾਜੀ ਪਿੱਛੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ। ਮੈਨੂੰ ਇਨਸਾਫ ਚਾਹੀਦਾ। ਪੁਲਿਸ ਵਾਲਾ ਆ ਕੇ ਮੇਰੇ ਕੋਲ ਮਾਫੀ ਮੰਗੇ, ਨਹੀਂ ਤਾਂ ਉਸ ਨੂੰ ਨੌਕਰੀ ਸਸਪੈਂਡ ਕਰੋ। ਇਹਨੇ ਬਹੁਤ ਭਾਰੀ ਗਲਤੀ ਕੀਤੀ ਹੈ ਮੇਰੇ ਤੇ।
ਉਧਰ ਜਦੋਂ ਇਸ ਬਾਬਤ ਸਬੰਧਤ ਪੁਲਿਸ ਮੁਲਾਜ਼ਮਾਂ ਨਾਲ ਮੀਡੀਆ ਨੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟ ਕੇ ਦੂਰੀ ਬਣਾ ਲਈ ਅਤੇ ਕੁਝ ਬੋਲਣ ਤੋਂ ਇਨਕਾਰ ਕਰ ਦਿੱਤਾ। ਖੈਰ, ਪੀੜਤਾ ਨੇ ਪੁਲਿਸ ਮੁਲਾਜ਼ਮਾਂ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਾਰਵਾਈ ਅਤੇ ਇਨਸਾਫ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਕੇ ਪੁਲਿਸ ਪ੍ਰਸ਼ਾਸਨ ਕੀ ਐਕਸ਼ਨ ਲਵੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।